ਸਤਨਾਮ ਸ਼੍ਰੀ ਵਾਹਿਗੁਰੂ ਜੀ। ਡੰਡੋਤ ਬੰਦਨ ਬਾਣਕ ਬਾਰ, ਸਰਬ ਕਾ ਸਮਰੱਥ। ਡੋਲਣ ਤੇ ਰਖ ਪ੍ਰਭੂ ਨਾਨਕ ਦੇ ਕਰ ਹੱਥ। ਧਰਨ ਸੋਨੀ ਖੜ ਰਤਨ ਜੜਾਈ, ਅਰ ਪ੍ਰੇਮ ਪੁਰਖ ਮਨ ਉਠਾ। ਸਭੇ ਕਾਜ ਸਹੇਲੜੇ ਥੀਏ, ਗੁਰੂ ਨਾਨਕ ਸਤਿਗੁਰ ਤੁਠਾ। ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਬਣ ਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਗਏ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੇ ਸਿਫਤ ਕਸਮ ਦੀ, ਨੂਰ ਅਰਸ ਕਰਸ ਜਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੇ ਕਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੇ ਕਟੀਐ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਹਰ ਜਪੀਐ ਆਰਾਧੀਐ ਆਠ ਪਹਿਰ ਗੋਵਿੰਦ। ਜੀਅ ਪ੍ਰਾਣ ਤਨ ਧਨ ਰਖੇ, ਕਰ ਕਿਰਪਾ ਰਾਖੀ ਜਿੰਦ। ਨਾਨਕ ਸਗਲੇ ਦੋਖ ਉਤਾਰਿਅਨ, ਪ੍ਰਭ ਪਾਰ ਬ੍ਰਹਮ ਬਖਸ਼ਿੰਦ। ਹਰ ਜਪੀਐ ਆਰਾਧੀਐ ਆਠ ਪਹਿਰ ਗੋਵਿੰਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ। ਪਤਿਤ ਪਾਵਨ ਕਿਰਪਾ ਨਿਧਾਨ ਭਗਤ ਵਛਲ ਵਾਲੀਏ ਕੁਲ ਆਲਮ ਸਰਵਰੇ ਕਾਇਨਾਤ ਦੇ ਮਾਲਕ ਗੁਰਗੱਦੀ ਤੇ ਬਿਰਾਜਮਾਨ ਜੁਗੋ ਜੁਗ ਅਟਲ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰ ਰਹੇ ਗੁਰੂ ਪਿਆਰੇ ਸਾਧ ਸੰਗਤ ਜੀ, ਪਾਤਸ਼ਾਹ ਨੇ ਅਪਾਰ ਕਿਰਪਾ ਰਹਿਮਤ ਕੀਤੀ ਜੋ ਸਾਨੂੰ ਅੰਮ੍ਰਿਤ ਵੇਲੇ ਦੀਆਂ ਦਾਤਾਂ ਬਖਸ਼ਿਸ਼ ਕੀਤੀਆਂ। ਅੰਮ੍ਰਿਤ ਵੇਲੇ ਤੋਂ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਹੋਈਆਂ, ਅੰਮ੍ਰਿਤ ਵੇਲੇ ਤੋਂ ਸੁੰਦਰ ਦੀਵਾਨ ਸਜਾਏ ਗਏ। ਸਜੇ ਹੋਏ ਦੀਵਾਨਾਂ ਦੇ ਵਿੱਚ ਸਤਿਗੁਰਾਂ ਦੇ ਪਾਵਨ ਪਵਿੱਤਰ ਸਰੂਪਾਂ ਦੇ ਪ੍ਰਕਾਸ਼ਮਾਨ ਕਰਨ ਦੀ ਸੇਵਾ ਹੋਈ। ਉਪਰੰਤ ਆਪ ਸਰਬੱਤ ਸੰਗਤਾਂ ਨੇ ਬੜੇ ਹੀ ਅਦਬ ਸਤਿਕਾਰ ਦੇ ਨਾਲ ਪੰਜਾਂ ਬਾਣੀਆਂ ਦੇ ਨਿਤਨੇਮ ਨੂੰ ਸਰਵਣ ਕੀਤਾ। ਹੁਣ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ ਰੋਜ਼ਾਨਾ ਦੀਆਂ ਕਥਾ ਵਿਚਾਰਾਂ ਦੇ ਨਾਲ ਜੁੜਨ ਦਾ, ਜੋ ਪਾਤਸ਼ਾਹ ਦੀ ਅਪਾਰ ਕਿਰਪਾ ਦੇ ਨਾਲ ਲੜੀਵਾਰ ਕਥਾ ਵਿਚਾਰਾਂ ਚੱਲ ਰਹੀਆਂ, ਉਹਨਾਂ ਦੇ ਨਾਲ ਸਾਂਝ ਪਾਉਣ ਦਾ ਜੋ ਵੀ ਸੁਭਾਗ ਸਮਾਂ ਮਿਲਿਆ ਹੈ, ਉਸ ਨੂੰ ਬਿਰਥਾ ਨਾ ਗਵਾਈਏ। ਆਪਣੇ ਮਨ ਅਤੇ ਚਿੱਤ ਨੂੰ ਇਕਾਗਰਤਾ ਕਰਦਿਆਂ ਹੋਇਆਂ ਗੁਰੂ ਦਰਬਾਰਾਂ ਵਿੱਚ ਹਾਜ਼ਰੀਆਂ ਲਵਾ ਕੇ ਗੁਰੂ ਸੰਗਤ ਕਰਕੇ ਆਪਣਾ ਮਨੁੱਖਾ ਜੀਵਨ ਸਫਲਾ ਕਰੀਏ ਜੀ। ਆਪ ਸਰਬੱਤ ਸੰਗਤਾਂ ਨੇ ਕੱਲ੍ਹ ਦੀਆਂ ਪਾਵਨ ਪਵਿੱਤਰ ਵਿਚਾਰਾਂ ਦੇ ਅੰਦਰ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਬਚਨਾਂ ਨੂੰ ਸਰਵਣ ਕੀਤਾ ਕਿ ਪਰਮਾਤਮਾ ਸਾਰੇ ਗੁਣਾਂ ਦਾ ਸਮੁੰਦਰ ਹੈ। ਐਸਾ ਸਮੁੰਦਰ ਹੈ ਜਿਹਦੀ ਡੂੰਘਾਈ ਲੱਭ ਨਹੀਂ ਸਕਦੀ, ਉਸ ਦਾ ਮੁੱਲ ਨਹੀਂ ਦੱਸਿਆ ਜਾ ਸਕਦਾ। ਭਾਵ ਕੀਮਤੀ ਤੋਂ ਕੀਮਤੀ ਵੀ ਕੋਈ ਐਸੀ ਸ਼ੈ ਨਹੀਂ ਜਿਸ ਦੇ ਵੱਟੇ ਪਰਮਾਤਮਾ ਦੇ ਨਾਲ ਮਿਲਾਪ ਹੋ ਸਕੇ। ਮੇਰੇ ਭਾਗਾਂ ਵਾਲੇ, ਮੇਰੇ ਮਨਾ, ਸਾਧ ਸੰਗਤ 'ਚ ਬੈਠ ਗੁਰੂ ਦੀ ਸੰਗਤ ਕਰਨੀ ਕਰ। ਸਦਾ ਥਿਰ ਰਹਿਣ ਵਾਲੇ ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਦਾ ਸੌਦਾ ਖਰੀਦ, ਜਿਹੜਾ ਤੇਰੇ ਜੀਵਨ ਦਾ ਮਨੋਰਥ ਹੈ। ਜਿਹੜਾ ਤੂੰ ਨਾਮ ਦਾ ਸੌਦਾ ਖਰੀਦਣ ਇਸ ਮਾਤ ਲੋਕ ਤੇ ਆਇਆ ਹੈ, ਗੁਰੂ ਦੇ ਪਿਆਰਿਆ ਤੂੰ ਗੁਰੂ ਦੀ ਸੰਗਤ ਕਰਨੀ ਕਰ।
ਗੁਰੂ ਪਰਮੇਸ਼ਰ ਦੀ ਸੰਗਤ ਕੀਤਿਆਂ ਜੀਵਨ ਕਾਲ ਦੇ ਅੰਦਰ ਸੋਝੀ ਆਉਂਦੀ ਹੈ, ਜੀਵਨ ਜਿਉਣ ਦੀ ਸਮਝ ਆਉਂਦੀ ਹੈ। ਤੇ ਗੁਰੂ ਦੇ ਪਿਆਰਿਆ, ਸਾਧ ਸੰਗਤ ਬੈਠ ਕੇ ਪਰਮਾਤਮਾ ਦੀ ਉਸਤਤ ਗਾ, ਸਦਾ ਥਿਰ ਰਹਿਣ ਵਾਲੇ ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਦਾ ਸੌਦਾ ਖਰੀਦ, ਸਾਧ ਸੰਗਤ ਵਿੱਚ ਜਾਂਚ ਰੱਖ ਕੇ ਸੁੱਖਾਂ ਦੇ ਸਮੁੰਦਰ ਪਰਮਾਤਮਾ ਦੇ ਦਰ ਦੀ ਸੇਵਾ ਭਗਤੀ ਕਰ। ਉਹ ਪਰਮਾਤਮਾ ਦੁਨੀਆ ਦੇ ਸਾਹਾਂ ਦੇ ਸਿਰ ਉੱਤੇ ਵੀ ਪਾਤਸ਼ਾਹ ਹੈ। ਸਾਰੇ ਹੀ ਦੁਨੀਆ ਦਾ ਉਹ ਪਾਤਸ਼ਾਹ ਹੈ, ਆਪ ਹੀ ਸਾਰੀ ਦੁਨੀਆ ਦਾ ਆਧਾਰ ਕਰਨ ਵਾਲਾ ਹੈ। ਤੇ ਗੁਰੂ ਦੇ ਪਿਆਰਿਆ, ਮੈਨੂੰ ਤੇਰੇ ਹੀ ਸੋਹਣੇ ਚਰਨ ਦਾ ਹੀ ਆਸਰਾ ਹੈ। ਫਿਰ ਗੁਰੂ ਦੇ ਪਿਆਰਿਓ, ਜਿਨ੍ਹਾਂ ਨੇ ਗੁਰੂ ਦੀ ਸੰਗਤ 'ਚ ਆ ਕੇ ਆਪਣੇ ਜੀਵਨ ਕਾਲ ਦੀ ਜਾਂਚ ਸਿੱਖ ਲਈ, ਪਰਮਾਤਮਾ ਦੇ ਦਰ ਦੀ ਸੇਵਾ ਭਗਤੀ ਕੀਤੀ, ਫਿਰ ਪਾਤਸ਼ਾਹ ਕਹਿੰਦੇ ਕਿ ਭਾਈ ਉਹਦੇ ਸੋਹਣੇ ਚਰਨਾਂ ਦਾ ਆਸਰਾ ਹੈ, ਤੈ ਤੋਂ ਬਿਨਾਂ ਮੇਰਾ ਕੋਈ ਹੋਰ ਥਾਂ ਨਹੀਂ, ਮੈਨੂੰ ਤੇਰੀ ਹੀ ਓਟ ਹੈ, ਮੈਂ ਤੇਰੇ ਦਿੱਤੇ ਬਲ ਦੇ ਨਾਲ ਹੀ ਜਿਉਂਦਾ ਹਾਂ। ਜਿਨ੍ਹਾਂ ਨੂੰ ਜਗਤ ਵਿੱਚ ਕੋਈ ਆਦਰ ਮਾਣ ਨਹੀਂ ਦਿੰਦਾ, ਉਹਨਾਂ ਨੂੰ ਉਹਨਾਂ ਨੂੰ ਵੀ ਮਾਣ ਦਾ ਵਸੀਲਾ ਕਰ ਦਿੰਦਾ ਹੈ, ਮਿਹਰ ਕਰਕੇ ਉਹਨਾਂ ਨੂੰ ਵੀ ਚਰਨਾਂ ਦੇ ਨਾਲ ਜੋੜ ਲੈਣਾ ਹੈ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਹਰ ਜਪੀਐ ਆਰਾਧੀਐ ਆਠ ਪਹਿਰ ਗੋਵਿੰਦ।
ਮੇਰੇ ਮਨਾ ਅੱਠੇ ਪਹਿਰ ਪਰਮਾਤਮਾ ਦਾ ਨਾਮ ਜਪਣਾ ਕਰ, ਗੋਬਿੰਦ ਨੂੰ ਆਰਾਧਨਾ ਕਰ, ਅੱਠੇ ਪਹਿਰ ਪਰਮਾਤਮਾ ਦਾ ਨਾਮ ਜਪਣਾ ਕਰ। ਗੁਰੂ ਦੀ ਸਾਧ ਸੰਗਤ ਵਿੱਚੋਂ ਜਾਂਚ ਸਿੱਖ, ਜਿਹੜਾ ਨਾ ਗੁਰੂ ਦੀ ਸਿਫਤ ਸਲਾਹ ਨਾਮ ਬਾਣੀ ਦਾ ਜਿਹੜਾ ਸੌਦਾ ਖਰੀਦਣ ਆਇਆ ਹੈ, ਇਸ ਜੀਵਨ ਦੇ ਮਨੋਰਥ ਨੂੰ ਝਾਤੀ ਮਾਰ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨਾ ਤੂੰ ਪਰਮਾਤਮਾ ਦੀ ਭੇਜੀ ਹੋਈ ਅਗੰਮੀ ਜੋਤ ਹੈ, ਤੂੰ ਆਪਣਾ ਮੂਲ ਪਛਾਣ ਕਿ ਤੇਰਾ ਕੀ ਮੂਲ ਹੈ, ਕੀ ਤੂੰ ਲਾਹਾ ਲੈਣਾ ਹੈ। ਮੇਰੇ ਮਨਾ ਅੱਠੇ ਪਹਿਰ ਹੀ ਪਰਮਾਤਮਾ ਦਾ ਨਾਮ ਜਪਣਾ ਕਰ, ਗੋਬਿੰਦ ਨੂੰ ਆਰਾਧਨਾ ਕਰ, ਹਰ ਵੇਲੇ ਹੀ ਇਸ ਪਰਮਾਤਮਾ ਦੀ ਉਸਤਤ ਗਾਉਣੀ ਕਰ।
ਜੀਅ ਪ੍ਰਾਨ ਤਨ ਧਨ ਰਖੇ, ਕਰ ਕਿਰਪਾ ਰਾਖੀ ਜਿੰਦ।
ਪਰਮਾਤਮਾ ਸ਼ਰਨ ਆਏ ਜੀਵਾਂ ਦੇ ਪ੍ਰਾਣਾਂ ਨੂੰ ਵਿਕਾਰਾਂ ਤੋਂ ਬਚਾਉਂਦਾ ਹੈ। ਫਿਰ ਗੁਰੂ ਦੇ ਪਿਆਰਿਓ, ਪਰਮਾਤਮਾ ਜਿਹੜਾ ਪੁਰਸ਼ ਦੀ ਸ਼ਰਨ ਵਿੱਚ ਆ ਜਾਂਦਾ ਹੈ, ਉਹ ਜੀਵਾਂ ਨੂੰ ਪ੍ਰਾਣਾਂ ਦੇ ਵਿਕਾਰਾਂ ਤੋਂ ਬਚਾ ਲੈਂਦਾ ਹੈ, ਗਿਆਨ ਇੰਦਰੀਆਂ ਨੂੰ ਵਿਕਾਰਾਂ ਤੋਂ ਬਚਾ ਲੈਂਦਾ ਹੈ, ਉਹਨਾਂ ਦੇ ਨਾਮ ਧਨ ਦੀ ਰਾਖੀ ਕਰਦਾ ਹੈ। ਭਾਵ ਕਿ ਸ਼ਰਨ ਆਏ ਜੀਵਾਂ ਦੀ ਜਿੰਦ ਨੂੰ ਮਿਹਰ ਕਰਕੇ ਵਿਕਾਰਾਂ ਤੋਂ ਬਚਾ ਲੈਂਦਾ ਹੈ। ਫਿਰ ਜਿਹੜਾ ਉਹਦੀ ਸ਼ਰਨ ਵਿੱਚ ਆ ਜਾਂਦਾ ਹੈ, ਗੁਰੂ ਦੇ ਪਿਆਰੇ ਵਿਕਾਰਾਂ ਤੋਂ ਬਚ ਜਾਂਦਾ ਹੈ। ਭਾਵ ਕਿ ਮਨ ਦੀ ਜਿਹੜੀ ਤ੍ਰਿਸ਼ਨਾ ਦੀ ਅੱਗ ਹੈ, ਵਿਕਾਰਾਂ ਦੀ ਮੈਲ ਹੈ, ਉਹ ਮਨ ਤੋਂ ਕੱਟੀ ਜਾਂਦੀ ਹੈ, ਮਨ ਤੋਂ ਲੈ ਜਾਂਦੀ ਹੈ। ਫਿਰ ਜਿਹੜਾ ਗੁਰੂ ਦੀ ਸ਼ਰਨ ਵਿੱਚ ਆਉਂਦਾ ਹੈ, ਉਸ ਨੂੰ ਪਾਤਸ਼ਾਹ ਕਹਿੰਦੇ ਭਾਈ ਇਹ ਸੁਭਾਗ ਪ੍ਰਾਪਤ ਹੋ ਜਾਂਦਾ ਹੈ।
ਨਾਨਕ ਸਗਲੇ ਦੋਖ ਉਤਾਰਿਅਨ, ਪ੍ਰਭ ਪਾਰ ਬ੍ਰਹਮ ਬਖਸ਼ਿੰਦ।
ਪਰਮਾਤਮਾ ਪਾਰ ਬ੍ਰਹਮ ਬਖਸ਼ਣਹਾਰ ਹੈ, ਉਹ ਸ਼ਰਨ ਆਇਆਂ ਦੇ ਸਾਰੇ ਪਾਪ ਦੂਰ ਕਰ ਦਿੰਦਾ ਹੈ। ਫਿਰ ਗੁਰੂ ਦੇ ਪਿਆਰਿਓ, ਪਰਮਾਤਮਾ ਅਕਾਲ ਪੁਰਖ ਬਖਸ਼ਣਹਾਰ ਹੈ, ਉਸ ਸ਼ਰਨ ਆਇਆਂ ਦੇ ਸਾਰੇ ਪਾਪ ਦੂਰ ਕਰ ਦਿੰਦਾ ਹੈ। ਲੇਖੇ ਕਤੇ ਨਾ ਛੁਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਤੇ ਗੁਰੂ ਦੇ ਪਿਆਰਿਓ, ਅਸੀਂ ਖਿਣ ਖਿਣ ਭੁੱਲਣ ਹਾਰ ਜੀਵ ਹਾਂ। ਇਸ ਲਈ ਪਾਤਸ਼ਾਹ ਕਹਿੰਦੇ ਕਿ ਭਾਈ ਉਹ ਬਖਸ਼ਣ ਹਾਰ ਹੈ, ਅਸੀਂ ਪਲ ਪਲ ਦੇ ਖਿਣ ਖਿਣ ਭੁੱਲਦਾ ਹਾਰ ਜੀਵ ਹਾਂ। ਉਹ ਪਰਮਾਤਮਾ ਬਖਸ਼ਣ ਹਾਰ ਹੈ, ਸ਼ਰਨ ਆਇਆਂ ਦੇ ਸਾਰੇ ਪਾਪ ਦੂਰ ਕਰ ਦਿੰਦਾ ਹੈ, ਸ਼ਰਨ ਆਇਆਂ ਦੇ ਸਾਰੇ ਪਾਪ ਦੂਰ ਮੈਲ ਕਰ ਦਿੰਦਾ ਹੈ।
ਸ਼੍ਰੀ ਰਾਗ ਮਹੱਲਾ ਪੰਜਵਾਂ।
ਅੱਗੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸ੍ਰੀ ਰਾਗ ਦੇ ਅੰਦਰ ਅੰਗ ਛਿਆਲੀ ਦੇ ਉੱਤੇ ਸਮਝਾਉਣਾ ਕਰ ਰਹੇ।
ਪ੍ਰੀਤ ਲਗੀ ਤਿਸ ਸੱਚ ਸਿਉ, ਮਰੈ ਨ ਆਵੈ ਜਾਏ।
ਮੇਰੀ ਪ੍ਰੀਤ ਹੁਣ ਸਦਾ ਸਥਿਰ ਰਹਿਣ ਵਾਲੇ ਪ੍ਰਮਾਤਮਾ ਦੇ ਨਾਲ ਲੱਗ ਗਈ ਹੈ। ਮੇਰੇ ਪ੍ਰੀਤ ਸੱਚੇ ਪਾਤਸ਼ਾਹ ਪਿਤਾ ਪਰਮ ਪਰਮਾਤਮਾ ਸਦਾ ਸਥਿਰ ਰਹਿਣ ਵਾਲੇ ਪ੍ਰਮਾਤਮਾ ਦੇ ਨਾਲ ਲੱਗ ਲੱਗ ਗਈ ਹੈ, ਜੋ ਕਦੇ ਮਰਦਾ ਨਹੀਂ, ਜੋ ਨਾ ਜੰਮਦਾ ਹੈ ਤੇ ਨਾ ਹੀ ਮਰਦਾ ਹੈ, ਜੋ ਸਦਾ ਹੀ ਅਟਲ ਹੈ, ਜਿਹਦੀ ਜਿਸ ਨੂੰ ਖਤਮ ਨਹੀਂ ਕੀਤਾ ਜਾ ਸਕਦਾ, ਜਿਸ ਦਾ ਜੀਵਨ ਕਾਲ ਦੇ ਅੰਦਰ ਉਹਦੇ ਰੂਪ ਨੂੰ ਮਿਟਾਇਆ ਨਹੀਂ ਜਾ ਸਕਦਾ, ਉਹਦੀ ਹਸਤੀ ਨੂੰ ਖਤਮ ਨਹੀਂ ਕੀਤਾ ਜਾ ਸਕਦਾ।
ਪਰ ਮੇਰੀ ਪ੍ਰੀਤ ਉਸ ਸਦਾ ਸਥਿਰ ਰਹਿਣ ਵਾਲੇ ਪਰਮਾਤਮਾ ਦੇ ਚਰਨਾਂ ਨਾਲ ਲੱਗ ਗਈ ਹੈ।
ਨਾ ਵਿਛੋੜਿਆ ਵਿਛੜੈ, ਸਭ ਮਹਿ ਰਹਿਆ ਸਮਾਏ।
ਉਹ ਵਿਛੋੜਿਆਂ ਵਿਛੜਦਾ ਵੀ ਨਹੀਂ, ਉਹ ਪਰਮਾਤਮਾ ਸਭ ਜੀਵਾਂ ਵਿੱਚ ਹੀ ਸਮਾ ਰਿਹਾ ਹੈ। ਗੁਰੂ ਦੇ ਪਿਆਰਿਓ ਸਭ ਜੀਵਾਂ ਦੇ ਅੰਦਰ ਹੀ ਵਸ ਰਿਹਾ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਘਟ ਘਟ ਦੇ ਕਣ ਕਣ ਦੀਆਂ ਜਾਣਨ ਵਾਲਾ ਹੈ। ਹਰੇਕ ਜੀਵ ਦੇ ਅੰਦਰੋਂ ਪਰਮਾਤਮਾ ਵਸ ਰਿਹਾ ਹੈ। ਪਾਤਸ਼ਾਹ ਕਹਿੰਦੇ ਕਿ ਭਾਈ ਉਹ ਵਿਛੋੜਿਆਂ ਵੀ ਵਿਛੜਦਾ ਨਹੀਂ, ਉਹ ਪਰਮਾਤਮਾ ਸਭ ਜੀਵਾਂ ਦੇ ਅੰਦਰ ਸਮਾ ਰਿਹਾ ਹੈ। ਆਤਮਾ ਦੇ ਰੂਪ ਦੇ ਵਿੱਚ ਸਭ ਜੀਵਾਂ ਦੇ ਅੰਦਰ ਮੌਜੂਦ ਹੈ। ਫਿਰ ਜਿਹੜਾ ਜੀਵ ਆਪਣੇ ਅੰਦਰ ਉਸ ਪਰਮਾਤਮਾ ਨੂੰ ਨਾਮ ਦੇ ਨਾਲ, ਨਾਮ ਦਾ ਹਿਰਦੇ ਘਰ ਵਿੱਚ ਬੀਜ ਬੀਜ ਲੈਂਦਾ ਹੈ, ਉਸ ਨੂੰ ਗੁਰੂ ਦੇ ਪਿਆਰੇ ਉਹਦੀ ਜੋਤ ਪ੍ਰਕਾਸ਼ ਕਰ ਲੈਂਦਾ ਹੈ। ਪਰ ਬਾਦਸ਼ਾਹ ਕਹਿੰਦੇ ਕਿ ਭਾਈ ਜਿੰਨਾ ਮਰਜ਼ੀ ਉਹ ਜੀਵ ਜ਼ੋਰ ਲਾ ਲਵੇ, ਪਰ ਉਸ ਨੂੰ ਵਿਛੋੜਿਆ ਨਹੀਂ ਜਾ ਸਕਦਾ।
ਦੀਨ ਦਰਦ ਦੁਖ ਭੰਜਨਾ, ਸੇਵਕ ਕੈ ਸਤ ਭਾਏ।
ਗਰੀਬਾਂ ਦੇ ਦਰਦ ਦੁੱਖ ਨਾਸ ਕਰਨ ਵਾਲਾ ਹੈ ਉਹ ਪਰਮਾਤਮਾ। ਸੇਵਕ ਉਸ ਦੀ ਭਲੀ ਭਾਵਨਾ ਦੇ ਨਾਲ ਮਿਲਦਾ ਹੈ। ਉਹ ਪਰਮਾਤਮਾ ਗਰੀਬਾਂ ਦੇ ਦਰਦ ਦੁੱਖ ਤੋਂ ਨਾਸ ਕਰਨ ਵਾਲਾ ਹੈ। ਉਹ ਪਰਮਾਤਮਾ ਸੇਵਕ ਨੂੰ ਉਸ ਦੀ ਭਲੀ ਭਾਵਨਾ ਨਾਲ ਮਿਲਦਾ ਹੈ। ਉਸ ਜੀਵ ਦੇ ਸਾਰੇ ਦੁੱਖ ਦੂਰ ਕਰ ਦਿੰਦਾ ਹੈ। ਨਾਥਾਂ ਦਾ ਨਾਥ ਹੈ, ਨਿਮਾਣਿਆਂ ਦਾ ਮਾਣ ਹੈ, ਨਿਤਾਣਿਆਂ ਦਾ ਉਹ ਤਾਣ ਹੈ। ਤੇ ਗੁਰੂ ਦੇ ਪਿਆਰਿਓ ਪਰਮਾਤਮਾ ਸੇਵਕ ਉਹਦੀ ਭਲੀ ਭਾਵਨਾ ਨਾਲ ਮਿਲਦਾ ਹੈ। ਜਿਹੜੀ ਉਹਦੇ ਮਨ ਦੀ ਭਾਵਨਾ ਹੈ, ਜਿਹੜੀ ਮਨ ਦੇ ਅੰਦਰ ਗੁਰੂ ਦੇ ਪਿਆਰ ਪਰਮਾਤਮਾ ਨੂੰ ਨਾਮ ਮਿਲਣ ਦੀ ਤਾਂਘ ਪੈਦਾ ਹੋਈ ਹੈ, ਉਹਦੀ ਭਾਵਨਾ ਹੈ, ਉਸਦੇ ਨਾਲ ਹੀ ਪਰਮਾਤਮਾ ਪ੍ਰਾਪਤ ਹੋ ਜਾਂਦਾ ਹੈ।
ਅਚਰਜ ਰੂਪ ਨਿਰੰਜਨੋ, ਗੁਰ ਮਿਲਾਇਆ ਮਾਏ।
ਉਸ ਪਰਮਾਤਮਾ ਦਾ ਸੁੰਦਰ ਰੂਪ ਹੈ, ਉਸ ਉੱਤੇ ਮਾਇਆ ਦਾ ਪ੍ਰਭਾਵ ਨਹੀਂ ਪੈਂਦਾ। ਉਹ ਪਰਮਾਤਮਾ ਮੈਨੂੰ ਮੇਰੇ ਗੁਰੂ ਦੇ ਨਾਲ ਮਿਲਾ ਦਿੱਤਾ ਹੈ। ਫਿਰ ਪਾਤਸ਼ਾਹ ਕਹਿੰਦੇ ਕਿ ਭਾਈ ਉਹ ਪਰਮਾਤਮਾ ਦਾ ਸੁੰਦਰ ਰੂਪ ਹੈ, ਬੜਾ ਸੋਹਣਾ ਉਹਦਾ ਰੂਪ ਹੈ, ਉਸ ਉੱਤੇ ਮਾਇਆ ਦਾ ਪ੍ਰਭਾਵ ਨਹੀਂ ਪੈਂਦਾ। ਉਹ ਪਰਮਾਤਮਾ ਮੈਨੂੰ ਮੇਰੇ ਗੁਰੂ ਦੇ ਨਾਲ ਮਿਲਾ ਦਿੱਤਾ ਹੈ, ਉਸਨੇ ਮੈਨੂੰ ਪਰਮਾਤਮਾ ਦੇ ਨਾਲ ਮਿਲਾ ਦਿੱਤਾ ਹੈ।
ਭਾਈ ਰੇ ਮੀਤ ਕਰਹੁ ਪ੍ਰਭ ਸੋਏ।
ਫਿਰ ਮੈਂ ਤੂੰ ਵੀ ਉਸ ਪਰਮਾਤਮਾ ਨੂੰ ਮਿੱਤਰ ਬਣਾ, ਤੂੰ ਵੀ ਉਸ ਪਰਮਾਤਮਾ ਦੇ ਚਰਨਾਂ ਨਾਲ ਜੁੜ ਕਰ ਜੁੜਨਾ ਕਰ, ਉਸ ਪਰਮਾਤਮਾ ਨੂੰ ਆਪਣੇ ਜੀਵਨ ਕਾਲ ਦੇ ਅੰਦਰ ਮਿੱਤਰ ਬਣਾਉਣਾ ਕਰ।
ਮਾਇਆ ਮੋਹ ਪ੍ਰੀਤ ਧ੍ਰਿਗ ਸੁਖੀ ਨ ਦੀਸੈ ਕੋਏ।
ਫਿਰ ਅਖੀਰਲੀ ਪੰਕਤੀ ਦੇ ਅੰਦਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਆਖਦੇ ਕਿ ਭਾਈ ਮਾਇਆ ਦਾ ਮੋਹ, ਮਾਇਆ ਦੀ ਪ੍ਰੀਤ ਫਟਕਾਰ ਯੋਗ ਹੈ। ਭਾਵ ਕਿ ਇਸ ਨੂੰ ਛੱਡ ਦੇ, ਮਾਇਆ ਦੇ ਮੋਹ ਵਿੱਚ ਫਸਿਆ ਹੋਇਆ ਕੋਈ ਵੀ ਜੀਵ ਸੁਖੀ ਨਹੀਂ ਦਿਸਦਾ। ਤੇ ਫਿਰ ਜਿਹੜਾ ਮਾਇਆ ਦਾ ਮੋਹ ਹੈ, ਮਾਇਆ ਦੀ ਪ੍ਰੀਤ ਹੈ, ਫਟਕਾਰ ਯੋਗ ਹੈ। ਕਿਉਂਕਿ ਗੁਰੂ ਦੇ ਪਿਆਰ ਜਿਹੜਾ ਇਸ ਮਾਇਆ ਦੇ ਮੋਹ ਦੇ ਵਿੱਚ ਫਸ ਜਾਂਦਾ ਹੈ, ਫਿਰ ਪਾਤਸ਼ਾਹ ਕਹਿੰਦੇ ਕਿ ਇਸ ਨੂੰ ਜੀਵਨ ਕਾਲ ਦੇ ਅੰਦਰ ਸੁੱਖਾਂ ਦੀ ਪ੍ਰਾਪਤੀ ਨਹੀਂ ਹੁੰਦੀ, ਕਿਉਂਕਿ ਮਾਇਆ ਦੇ ਮੋਹ ਦੇ ਵਿੱਚ ਫਸਿਆ ਜੀਵ ਮਨੁੱਖ ਦੇ ਅੰਦਰ ਤ੍ਰਿਸ਼ਨਾ ਦੀ ਅੱਗ ਬਲ ਜਾਂਦੀ ਹੈ, ਵਿਕਾਰਾਂ ਦੀ ਮੈਲ ਇਕੱਠੀ ਹੋ ਜਾਂਦੀ ਹੈ। ਵਿਕਾਰਾਂ ਦੇ ਵਿੱਚ ਡੁੱਬਿਆ ਮਨੁੱਖ ਨੂੰ ਅੰਦਰ ਪਰਮਾਤਮਾ ਦੇ ਨਾਮ ਦੀ ਸਤਾ ਨਹੀਂ ਟਿਕਦੀ। ਇਸ ਲਈ ਗੁਰੂ ਦੇ ਪਿਆਰੋ, ਅੱਜ ਦੀਆਂ ਵਿਚਾਰਾਂ ਦੇ ਅੰਦਰ ਪਾਤਸ਼ਾਹ ਕਹਿੰਦੇ ਕਿ ਭਾਈ ਜਿਹੜੀ ਇਹ ਮਾਇਆ ਦਾ ਮੋਹ ਹੈ, ਮਾਇਆ ਦੀ ਪ੍ਰੀਤ ਹੈ, ਇਸ ਤੋਂ ਇਸ ਨੂੰ ਛੱਡ ਦੇ, ਕਿਉਂਕਿ ਇਸ ਦੇ ਨਾਲ ਤੈਨੂੰ ਜੀਵਨ ਕਾਲ ਦੇ ਸੁੱਖ ਨਹੀਂ ਮਿਲਣੇ। ਤੇ ਗੁਰੂ ਦੀ ਸੰਗਤ ਵਿੱਚ ਕਰਨੀ ਕਰ, ਗੁਰੂ ਦੀ ਸੰਗਤ ਵਿੱਚ ਆ ਕੇ ਜਾਂਚ ਸਿੱਖ ਜੀਵਨ ਦੀ ਕਿ ਤੂੰ ਕੀ ਮਨੋਰਥ ਪੂਰਾ ਕਰਨਾ ਹੈ। ਕਿਸ ਪਰਮੇਸ਼ਰ ਦਾ ਨਾਮ ਜਪ, ਉਸ ਪਰਮੇਸ਼ਰ ਦੀ ਬੰਦਗੀ ਕਰਨੀ ਕਰ। ਗੁਰੂ ਦੀ ਸ਼ਰਨ ਵਿੱਚ ਆ ਕੇ ਪਰਮਾਤਮਾ ਦਾ ਨਾਮ ਜਪ, ਪਰਮਾਤਮਾ ਦਾ ਨਾਮ ਜਪ ਕੇ ਆਪਣੇ ਜੀਵਨ ਦਾ ਆਧਾਰ ਕਰ ਲੈ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ ਆਪ ਸਰਬੱਤ ਸੰਗਤ ਬਖਸ਼ਣ ਯੋਗ ਹੈ, ਗੁਰੂ ਸਾਹਿਬ ਬਖਸ਼ਣ ਯੋਗ ਹਨ। ਅੱਗੇ ਤੋਂ ਸਮਰਥ ਬਖਸ਼ਣੀ, ਸ਼ੁੱਧ ਗੁਰਬਾਣੀ ਦੀਆਂ ਵਿਚਾਰਾਂ ਕਰਨ ਦੀਆਂ ਦਾਤਾਂ ਬਖਸ਼ਣੀਆਂ। ਆਓ ਗੁਰੂ ਦੇ ਪਿਆਰਿਓ, ਅਖੀਰਲੀਆਂ ਪੰਕਤੀਆਂ ਦਾ ਪਾਠ ਸਰਵਣ ਕਰਨਾ ਕਰੀਏ ਜੀ।
ਭਾਈ ਰੇ ਮੀਤ ਕਰੋ ਪ੍ਰਭ ਸੋਏ, ਮਾਇਆ ਮੋਹ ਪ੍ਰੀਤ ਧ੍ਰਿਗ ਸੁਖੀ ਨ ਦੀਸੈ ਕੋਏ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਹੇ ਗੋਬਿੰਦ ਹੇ ਗੋਪਾਲ ਹੇ ਦਿਆਲ ਲਾਲ, ਪ੍ਰਾਣ ਅਨਾਥ ਅਨਾਥ ਸਖੇ ਦੀਨ ਦਰਦ ਨਿਵਾਰ। ਹੇ ਸਮਰੱਥ ਅਗਮ ਪੂਰਨ ਮੋਹਿ ਮਿਆ ਧਾਰ। ਅੰਧ ਗੁਮ ਬਿਆਨ ਨਾਨਕ ਪਾਰ ਉਤਾਰ। ਹੇ ਸਮਰੱਥ ਅਗਮ ਪੂਰਨ ਮੋਹਿ ਮਿਆ ਧਾਰ।
ਅੰਧ ਕੋ ਮਹਾ ਭਿਆਨ, ਨਾਨਕ ਪਾਰ ਉਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪੈ ਅਰਦਾਸ, ਜੀਅ ਪਿੰਡ ਸਭ ਤੇਰੀ ਰੰਗ। ਨਾਨਕ
ਸੋ ਭਗਵੰਤ।
ਸਗਲ ਸਮਗਰੀ ਤੁਮਰੇ ਸੁਤ।